राम राम भाई, सर भाई है ना, तो भाई फाइनली आज टायर डालने लग रहे 710 नंबर अपने बुलडोजर में, और भाई खोल रखा है सारा, अब डाल देंगे। आप भी ऐसे सपोर्ट बनाए रखो, जो भाई कुत्ता बिल्ली वो करे नहीं, इनकी छाती पर टायर नहीं, इनके ऊपर को चढ़ा देंगे सीधा, कोई दिक्कत नहीं है।
ਜੀ ਮਿੱਤਰੋ, ਕੀ ਹਾਲ ਚਾਲ ਆ? ਤੇ ਬਈ ਇਦਾਂ ਇਦਾਂ ਦੀਆਂ ਚੀਜ਼ਾਂ ਕਹਿਣ ਦਾ ਮਤਲਬ ਤਿਆਰ ਕਰੀ ਜਾਂਦੇ ਆ ਜਿਹੜੀਆਂ ਕਿਸੇ ਨੇ ਸੋਚੀਆਂ ਹੀ ਨਹੀਂ। ਤੇ ਆਪਦੇ ਦਮ ਤੇ ਉੱਠੇ ਆ ਤੇ ਆਪਦੇ ਭਰਾਵਾਂ ਦੀ ਸਪੋਰਟ ਦੇ ਦਮ ਤੇ ਉੱਠੇ ਆ, ਕਿਸੇ ਸਾਲੇ ਤੋਂ ਤੇ ਨਾ ਕਿਸੇ ਕੰਟਰੋਵਰਸੀ ਤੇ ਆਪਾਂ ਨੂੰ ਫੇਮ ਨਹੀਂ ਚਾਹੀਦੀ। ਤੇ ਜਿਹੜੀਆਂ ਚੀਜ਼ਾਂ ਦੀ ਗੱਲ ਕਰਦੇ ਨਾ ਕਈ ਬੰਦੇ, ਪੰਜਾਬ ਚੋਂ ਹੀ ਲੈ ਕੇ ਜਾਂਦੇ ਤੇ ਪੰਜਾਬ ਚੋਂ ਹੀ ਜਾਂਦੀਆਂ, ਠੀਕ ਆ। ਤੇ ਬਾਕੀ ਕੋਈ ਗੱਲ ਨਹੀਂ, ਉੱਤੇ ਚੜਾਉਣ ਦੀ ਤਾਂ ਦੂਰ ਦੀ ਗੱਲ ਆ, ਕੋਈ ਐਂ ਟੱਚ ਹੀ ਕਰ ਜੇ ਨਾ, ਮੰਨ ਜਾਂਗੇ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਮਿੱਤਰੋ। ਜਿਵੇਂ ਤੁਸੀਂ Lucky goldsmith ਦੀ ਤੇ Rohit deshwal ਦੀ ਵੀਡੀਓ ਦੇਖ ਹੀ ਲਈ ਹੋਵੇਗੀ, ਜਿਸ ਦੇ ਵਿੱਚ ਇਹਨਾਂ ਦੋਨਾਂ ਨੇ ਇੱਕ ਦੂਜੇ ਨੂੰ ਰਿਪਲਾਈ ਕੀਤਾ ਹੈ। ਅਤੇ ਦੋਸਤੋ, ਮੁੱਦਾ ਕਾਫੀ ਭਖ ਚੁੱਕਿਆ ਹੈ ਕਿਉਂਕਿ ਹੋਰ ਵੀ ਕਈ ਕ੍ਰੀਏਟਰਾਂ ਨੇ ਵਿੱਚ ਦਾਖਲਾ ਲੈ ਲਿਆ ਹੈ ਤੇ ਕਾਫੀ ਜਾਣੇ ਇੱਕ ਦੂਜੇ ਨੂੰ ਰਿਪਲਾਈ ਕਰ ਰਹੇ ਨੇ। ਜਿਵੇਂ ਕਿ ਦੋਸਤੋ, ਗੋਲਡਸਮਿਥ ਦਾ ਵੀ ਰਿਪਲਾਈ ਆਇਆ ਸੀ ਕਿ ਲੀਰਾਂ ਦਾ ਰਿਪਲਾਈ ਨਹੀਂ ਕਰਦਾ ਮੈਂ, ਚੱਲ ਲੌਂਡਾ ਸਾਲਾ, ਤੇ ਹੋਰ ਵੀ ਕਈ ਗੱਲਾਂ ਕੀਤੀਆਂ ਗਈਆਂ ਨੇ Rohit deshwal ਵੱਲੋਂ। ਹੁਣ ਦੇਖਦੇ ਹਾਂ ਅੱਗੇ ਇਹਨਾਂ ਦੋਨਾਂ ਦਾ ਕੀ ਬਣਦਾ ਹੈ ਤੇ ਹੋਰ ਕਿਹੜਾ ਕਿਹੜਾ ਵਿੱਚ ਐਂਟਰੀ ਲੈਂਦਾ ਹੈ। ਫਿਲਹਾਲ ਦੇ ਲਈ ਸਾਡੀ ਇਸ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਨਾ ਨਾ ਭੁੱਲਿਓ ਤੇ ਚੈਨਲ ਨੂੰ ਵੀ ਜਰੂਰ ਸਬਸਕ੍ਰਾਈਬ ਕਰ ਲਿਓ। ਧੰਨਵਾਦ।